ਅੰਮ੍ਰਿਤਸਰ ਝਬਾਲ ਰੋਡ ਨੇੜੇ ਰੇਲਵੇ ਫਾਟਕ ਇੰਦਰਾ ਕਲੋਨੀ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ, ਕਿਉਂਕਿ ਰੇਲਵੇ ਫਾਟਕ ਤੇ ਸੜਕ ਟੁੱਟੀ ਹੋਈ ਹੈ ਅਤੇ ਸੜਕ ਦੇ ਕਿਨਾਰੇ ਕੂੜੇ ਦੇ ਢੇਰ ਲੱਗੇ ਹੋਏ ਹਨ। ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਉੱਥੇ ਰਹਿਣ ਵਾਲੇ ਲੋਕਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਸੜਕ ਟੁੱਟੀ ਹੋਣ ਕਾਰਨ ਇੱਥੇ ਮਿੱਟੀ ਘੱਟਾ ਲਗਾਤਾਰ ਉੱਡਦਾ ਰਹਿੰਦਾ ਹੈ ਅਤੇ ਉਹਨਾਂ ਦੀ ਦੁਕਾਨਦਾਰੀ ਤੇ ਵੀ ਪ੍ਰਭਾਵ ਪੈ ਰਿਹਾ ਹੈ। ਦੂਜੇ ਪਾਸੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਉਹਨਾਂ ਨੂੰ ਬਦਬੂ ਭਰੇ ਮਾਹੌਲ ਵਿੱਚ ਰਹਿਣਾ ਪੈ ਰਿਹਾ ਹੈ। ਉਹਨਾਂ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਸੜਕ ਬਣਾਈ ਜਾਵੇ ਅਤੇ ਸਿਰਫ ਕਿਨਾਰੇ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਹਨ, ਉਹਨਾਂ ਨੂੰ ਇੱਥੋਂ ਲਿਫਟ ਕਰਵਾਇਆ ਜਾਵੇ।
ਝਬਾਲ ਰੋਡ ਇੰਦਰਾ ਕਲੋਨੀ ਮਹਾਰਾਜ, ਤੇ ਆਪਾਂ ਦੁਕਾਨ ਲਾਈ ਦੀ ਆ, ਫੋਨਾਂ ਦੀ ਦੁਕਾਨ ਸਾਡੀ, ਤੇ ਇੱਥੇ ਤੁਹਾਨੂੰ ਇਹ ਘੱਟਾ ਉੱਡਦਾ ਵਾ ਤੇ ਇਹ ਸੜਕ ਟੁੱਟੀ ਆ ਤੇ ਬਦਬੂ ਬੜੀ ਆਉਂਦੀ ਆ ਤੇ ਆ ਬੰਦ ਕਰਾ ਦਿਓ ਪਲੀਜ਼।
ਇਹ ਸੜਕ ਕਿੰਨੀ ਕੁ ਟੁੱਟੀ ਹੈ?
ਸੜਕ ਬਹੁਤ ਟੁੱਟੀ ਆ ਇੱਥੇ ਇਹ ਲਾਣਾ ਤੋਂ ਤੇ।
ਕੀ ਮਿੱਟੀ ਉੱਡਦੀ ਹੈ?
ਹਾਂਜੀ, ਘੱਟਾ ਬਹੁਤ ਉੱਡਦਾ ਵਾ।
ਕੀ ਹੋਣਾ ਕੀ ਚਾਹੀਦਾ?
ਕੂੜਾ ਬੰਦ ਹੋਣਾ ਚਾਹੀਦਾ ਇੱਥੋਂ।
ਕੂੜੇ ਦਾ ਘੱਟਾ ਉੱਡਦਾ?
ਹਾਂਜੀ।
ਸੜਕ ਟੁੱਟੀ ਜਿਹੜੀ ਉਹਦਾ ਨਹੀਂ ਉੱਡਦਾ?
ਔਰ ਸਰ, ਤੁਹਾਨੂੰ ਪਤਾ ਜੇ ਇਹ ਕੂੜਾ ਬੰਦ ਹੋਇਆ, ਫਿਰ ਸੜਕ ਆਪੇ ਇਹ ਕਵਾਂਗੇ ਸੜਕ ਹੋਏਗੀ। ਔਰ ਕੋਈ ਸਰ, ਤੁਹਾਨੂੰ ਪਤਾ ਇਹ ਕਿੰਨੇ ਵੋਟਾਂ ਲੈਣੀਆਂ ਹੁੰਦੇ, ਫਿਰ ਆ ਜਾਂਦੇ।
ਇਹ ਜੀ ਇਲਾਕਾ ਇੰਦਰਾ ਕਲੋਨੀ ਝਬਾਲ ਰੋਡ ਆ ਤੇ ਸਮੱਸਿਆ ਤੁਸੀਂ ਦੇਖ ਹੀ ਰਹੇ ਹੋ ਵੀ ਆਹ ਰੂੜੀ ਦੇ ਖਾਤਰ ਸਾਰੇ ਸ਼ਹਿਰ ਦਾ ਜਿਹੜਾ ਗੰਦ ਇੱਥੇ ਆ ਕੇ ਸੁੱਟ ਦਿੰਦੇ ਨੇ। ਇਹ ਤੋਂ ਜ਼ਿਆਦਾ ਘੱਟਾ, ਮਿੱਟੀ, ਟੁੱਟੀਆਂ ਸੜਕਾਂ, ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਇਲਾਕਾ ਨਿਵਾਸੀਆਂ ਨੂੰ ਲੱਗ ਰਹੀਆਂ ਨੇ। ਇਹਦਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ ਵੀ ਜਿਹੜਾ ਇੱਥੋਂ ਦਾ ਕੂੜਾ ਜਿਹੜਾ ਕਿਸੇ ਹੋਰ ਪਾਸੇ ਸ਼ਿਫਟ ਕੀਤਾ ਜਾਵੇ, ਪਰ ਫੇਰ ਵੀ ਸਾਰੇ ਸ਼ਹਿਰ ਦਾ ਕੂੜਾ ਇੱਥੇ ਦਿਨ ਰਾਤ ਤੁਰਿਆ ਰਹਿੰਦਾ ਤੇ ਜਿਹਦੇ ਨਾਲ ਇਲਾਕੇ ਦੇ ਵਿੱਚ ਬਹੁਤ ਤਰ੍ਹਾਂ ਦੀ ਸਮੱਸਿਆ ਖੜੀਆਂ ਹੋ ਰਹੀਆਂ ਨੇ।
ਜਿਹੜੀ ਸੜਕ ਟੁੱਟੀ ਉਹਦੇ ਨਾਲ?
ਸੜਕ ਵੀ ਵੇਖੋ ਕਿੰਨੀ ਟੁੱਟੀ, ਕਿੰਨੀ ਹਾਲਤ ਮੰਦੀ, ਇੱਥੋਂ ਲੈ ਕੇ ਤੇ ਪ੍ਰਤਾਪਪੁਰ ਤੱਕ ਸਾਰੀ ਸੜਕ ਟੁੱਟੀ ਜੇ। ਇਹਦੇ ਨਾਲ ਕਿੱਦਾਂ ਵੇਖੋ ਹੁਣ ਘੱਟਾ, ਮਿੱਟੀ, ਸਾਰਾ ਸ਼ਾਹ ਦਾ ਨੁਕਸ ਜਿਹੜਾ ਅੱਖਾਂ ਭਰ ਜਾਂਦੀਆਂ, ਹੋਰ ਬਿਮਾਰੀਆਂ, ਬੁਖਾਰ, ਖਾਂਸੀ ਵਗੈਰਾ, ਇਹ ਸੜਕ ਦੇ ਕਾਰਨ ਵੀ ਬਹੁਤ ਨੁਕਸਾਨ ਹੋ ਰਿਹਾ ਜੀ। ਕਈ ਐਕਸੀਡੈਂਟ ਵੀ ਹੋ ਚੁੱਕੇ ਨੇ ਸੜਕ ਟੁੱਟੀ ਦੇ ਕਾਰਨ, ਪਰ ਕੋਈ ਮਸਲਾ ਨਹੀਂ ਜੀ।
ਹੋਣਾ ਕੀ ਚਾਹੀਦਾ?
ਹੋਣਾ ਚਾਹੀਦਾ ਸਰਕਾਰਾਂ ਨੂੰ ਧਿਆਨ ਦੇ ਰਹੇ ਸੜਕਾਂ ਦਾ, ਇਹਨਾਂ ਸੜਕਾਂ ਦੀ ਮੁਰੰਮਤ ਕੀਤੀ ਜਾਵੇ। ਆ ਜਿਹੜੇ ਕੂੜੇ ਦਾ ਡੰਪ ਹੈ, ਇਹਨਾਂ ਨੂੰ ਕਿਤੇ ਹੋਰ ਪਾਸੇ ਸ਼ਿਫਟ ਕੀਤਾ ਜਾਵੇ, ਜਿਹੜਾ ਇਲਾਕੇ ਨੂੰ ਸਾਫ਼ ਸੁਥਰਾ ਕੀਤਾ ਜਾਵੇ। ਆਹ ਦੇਖ ਹੀ ਰਹੇ ਆ ਜੀ, ਸਾਰੇ ਨਿਵਾਸੀ ਇੰਦਰਾ ਕਲੋਨੀ ਦੇ ਖੜੇ ਨੇ, ਇਹਨਾਂ ਪੁੱਛ ਸਕਦੇ ਵੀ ਕਿੰਨਾ ਕੁ ਸੁੰਦਰ ਸ਼ਹਿਰ ਬਣਿਆ। ਹਾਂਜੀ, ਵੇਖੋ, ਇਹਨਾਂ ਨੂੰ ਪੁੱਛ ਸਕਦੇ ਤੇ ਵੀ ਇਹਨਾਂ ਤੋਂ ਵੀ ਸਾਰਿਆਂ ਤੋਂ ਜਾਣਕਾਰੀ ਲੈ ਸਕਦੇ ਵੀ ਕਿੰਨਾ ਕੁ ਸੁੰਦਰ ਸ਼ਹਿਰ ਬਣਿਆ।
ਅੰਮ੍ਰਿਤਸਰ ਝਬਾਲ ਰੋਡ ਰੇਲਵੇ ਫਾਟਕ ਦੇ ਨੇੜੇ ਅਸੀਂ ਖੜੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਸਾਂਝੀਆਂ ਕਰਦੇ। ਝਬਾਲ ਰੋਡ ਰੇਲਵੇ ਫਾਟਕ ਦੇ ਨੇੜੇ ਦੀ ਜਿਹੜੀ ਸੜਕ ਹੈ, ਟੁੱਟੀ ਹੋਈ ਸੜਕ ਹੈ, ਜਿਹੜੇ ਇੱਥੋਂ ਲੋਕ ਲੰਘ ਰਹੇ ਹਨ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੂਜੇ ਪਾਸੇ ਇੱਥੇ ਕੂੜੇ ਦੇ ਢੇਰ ਵੀ ਲੱਗੇ ਹਨ। ਅੰਮ੍ਰਿਤਸਰ ਤੋਂ ਜਿਹੜੀਆਂ ਵੀ ਟਰਾਲੀਆਂ ਕੂੜਾ ਲਿਫਟ ਕਰਕੇ ਲਿਆਂਦੀਆਂ ਹਨ, ਉਹ ਇੱਥੇ ਨੇੜੇ ਹੀ ਡੰਪ ਹੈ, ਉੱਥੇ ਲੈ ਕੇ ਜਾਂਦੀਆਂ ਹਨ, ਪਰ ਜਿਹੜੀਆਂ ਸੜਕਾਂ ਟੁੱਟੀਆਂ ਹੋਣ ਕਾਰਨ ਹੀ ਸਾਰਾ ਜਿਹੜਾ ਕੂੜਾ ਹੈ ਇੱਥੇ ਖਿਲਰਦਾ ਜਾਂਦਾ ਹੈ। ਇੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਹਨ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਲਦ ਤੋਂ ਜਲਦ ਇਹ ਸੜਕ ਬਣਾਈ ਜਾਵੇ ਅਤੇ ਜਿਹੜੇ ਇੱਥੇ ਕੂੜੇ ਦੇ ਢੇਰ ਲੱਗੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਚੁਕਵਾਇਆ ਜਾਵੇ ਤਾਂ ਜੋ ਉਹਨਾਂ ਦੀ ਜਿਹੜੀਆਂ ਸਮੱਸਿਆ ਹਨ, ਉਹਨਾਂ ਦਾ ਹੱਲ ਹੋ ਸਕੇ। Amritsar Fastway khabarnama ਲਈ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।